ਸ਼ੁਰੂਆਤ ਅਸੀਂ ਕੀਤੀ ਸੀ ਔਰ ਉਸ ਤੋਂ ਉਪਰੰਤ ਮਹਾਰਾਜਾ ਰਣਜੀਤ ਸਿੰਘ ਕਾਲਜ ਨੇ ਪਿਛਲੇ ਸਾਲ 4000 ਵਿਦਿਆਰਥੀਆਂ ਨੂੰ ਸਿੱਖਿਆ ਦਿੱਤੀ। ਇਹ ਸਿੱਖਿਆ ਸਿਰਫ ਨਾਂ ਦੀ ਸਿੱਖਿਆ ਨਹੀਂ ਦਿੱਤੀ। ਮਹਾਰਾਜਾ ਰਣਜੀਤ ਸਿੰਘ ਕਾਲਜ ਦਾ ਨਾਮ ਅੱਜ ਦੇ ਦਿਨ ਹਰ ਇੱਕ ਖੇਤਰ ਦੇ ਵਿੱਚ ਮੋਹਰੀ ਹੈ। ਜਿੱਥੇ ਅਸੀਂ ਇਕੱਲੇ 4000 ਬੱਚਿਆਂ ਨੂੰ ਸਿੱਖਿਆ ਦਿੱਤੀ ਨਹੀਂ, ਉਹਦੇ ਵਿੱਚੋਂ ਤਕਰੀਬਨ 1800 ਬੱਚਾ ਸਾਡੇ ਸ਼ਡਿਊਲ ਕਾਸਟ ਭਾਈਚਾਰੇ ਨਾਲ ਸੰਬੰਧਿਤ ਸੀ। ਤਾਂ ਜੋ ਇਹ ਸਾਬਤ ਕਰਦਾ ਹੈ ਕਿ ਅਸੀਂ ਇਲਾਕੇ ਦੇ ਬਿਲਕੁਲ ਗਰੀਬ ਪਰਿਵਾਰ ਜੋ ਹੈ, ਲਾਸਟ ਪਰਿਵਾਰ ਹੈ, ਉਹਨਾਂ ਨੂੰ ਵੀ ਕਿਸੇ ਤਰੀਕੇ ਨਾਲ ਇਸ ਪਾਰਸ ਦੀ ਵੱਟੀ ਵਿੱਦਿਆ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਹਾਂ। ਮਹਾਰਾਜਾ ਰਣਜੀਤ ਸਿੰਘ ਜੀ ਦੇ ਕਿਰਦਾਰ ਬਾਰੇ ਭਾਈ ਸਾਹਿਬ ਨੇ ਵਖਾਨ ਕੀਤਾ ਤੇ ਮੈਂ ਸੁਣਦਾ ਹੋਇਆ ਇਹ ਦੇਖ ਰਿਹਾ ਸੀ ਕਿ ਸਾਡੀ ਮੈਨੇਜਮੈਂਟ ਦੇ ਚੇਅਰਮੈਨ ਸਰਦਾਰ ਮਨਦੀਪ ਸਿੰਘ ਬਰਾੜ, ਜਨਰਲ ਸੈਕਟਰੀ ਸਰਦਾਰ ਲਖਵਿੰਦਰ ਸਿੰਘ ਰੋਹੀਵਾਲਾ ਤੇ ਬਾਕੀ ਸਾਰੇ ਮੈਨੇਜਮੈਂਟ ਮੈਂਬਰਸ ਉਹੋ ਜਿਹਾ ਹੀ ਕਿਰਦਾਰ ਨਿਭਾਉਣ ਦੀ ਕੋਸ਼ਿਸ਼ ਕਰਦੇ ਨੇ। ਉਸੇ ਕਿਰਦਾਰ ਨੂੰ ਨਿਭਾਉਂਦੇ ਹੋਏ ਹੀ ਜਿੱਥੇ ਕਿ ਅਸੀਂ ਜਿੰਨੀ ਫੀਸ ਪਿਛਲੇ ਸਾਲ ਕਲੈਕਟ ਹੋਣੀ ਚਾਹੀਦੀ ਸੀ, ਉਸ 'ਚ ਅੱਧੀ ਲਗਭਗ ਫੀਸ ਜਿਹੜੀ ਹੈਗੀ ਹੈ ਮਾਫ ਕੀਤੀ ਗਈ, ਕਿਉਂਕਿ ਸਾਨੂੰ ਪਤਾ ਹੈ ਕਿ ਸਾਡੇ ਇਲਾਕੇ 'ਚ ਬੱਚਿਆਂ ਦੀ ਪੇਇੰਗ ਕੈਪੈਸਿਟੀ ਘੱਟ ਹੈ। ਔਰ ਇਹ ਇਕੱਲੀ ਮਾਫੀ ਦੇ ਕੇ ਗਏ ਨਹੀਂ ਕਿ ਕਿਸੇ ਜਗ੍ਹਾ ਤੇ ਹੋਰ ਕਿਰਸ ਕੀਤੀ ਗਈ। ਤੁਹਾਡੇ ਸਾਹਮਣੇ ਅੱਜ ਏਸੀ ਹਾਲ 'ਚ ਅਸੀਂ ਬੈਠੇ ਹਾਂ, ਰੀਡਿੰਗ ਹਾਲ, ਸਾਡੇ ਕੋਲੇ ਅਲਟਰਾ ਮਾਡਰਨ ਕੰਪਿਊਟਰ ਲੈਬਸ, ਬਾਕੀ ਕਲਾਸਰੂਮ, 90% ਕੈਂਪਸ ਜਿਹੜਾ ਕਲਾਸਰੂਮ ਏਸੀ ਹੋ ਚੁੱਕੇ ਹੈ। ਹਰ ਖੇਤਰ ਦੀ ਗੱਲ ਕਰੀਏ ਤਾਂ ਯੂਥ ਫੈਸਟੀਵਲ ਜਿਹੜਾ ਹੁੰਦਾ ਹੈ ਪੰਜਾਬ ਯੂਨੀਵਰਸਿਟੀ ਦਾ, ਉਹ ਸਾਡੇ ਜਿਹੜੇ ਏਰੀਆ ਦਾ ਯੂਥ ਫੈਸਟੀਵਲ ਦਾ ਸੀ, ਪਿਛਲੇ ਵਾਰ ਰਨਰ ਅਪ ਟਰਾਫੀ ਸੀ ਸਾਡੀ। ਐਨਸੀਸੀ ਦੇ ਵਿੱਚ ਅਸੀਂ ਹਰ ਵਕਤ ਅਸੀਂ ਲੀਡ ਕਰਦੇ ਹਾਂ। ਐਨਐਸਐਸ ਦੇ ਵਿੱਚ ਅਸੀਂ ਹਰ ਸਾਲ ਸੱਤ ਸਕੂਲ ਗਵਰਨਮੈਂਟ ਅਡਾਪਟ ਕਰਕੇ ਉਹਨਾਂ ਨੂੰ ਅਸੀਂ ਜਿੰਨਾ ਵੀ ਉਹਦਾ ਕੰਮਕਾਜ ਸਾਰਾ ਸਾਂਭਦੇ ਹਾਂ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਵਿੱਚ ਅਸੀਂ ਇਸ ਜਿਹੜਾ ਅਬੋਹਰ ਜ਼ੋਨ ਹੈ ਗੁਰੂ ਗੋਬਿੰਦ ਸਿੰਘ ਸਰਕਲ ਦਾ, ਜਿਹਦੇ ਵਿੱਚ ਗੰਗਾ ਨਗਰ, ਅਬੋਹਰ, ਮੁਕਤਸਰ ਸਾਹਿਬ, ਫਾਜ਼ਿਲਕਾ ਆਉਂਦੇ ਆ, ਉਹਦੇ ਵਿੱਚ ਅਸੀਂ ਓਵਰਆਲ ਵਿਨਰ ਟਰਾਫੀ ਦੇ।
ਇਸ ਤੋਂ ਸਿਵਾਏ ਕੁਝ ਨਿਵੇਕਲੇ ਪ੍ਰੋਗਰਾਮ ਜਿਹੜੇ ਹੈਗੇ ਆ, ਸਾਡੇ ਕੋਲ ਬੱਚਿਆਂ ਨੂੰ ਨੌਕਰੀ ਨਾਲ ਜੋੜਨ ਲਈ ਅਸੀਂ ਇੱਕ ਪੁਲਿਸ ਪ੍ਰੈਪਰੇਟਰੀ ਪ੍ਰੋਗਰਾਮ ਚਲਾਇਆ, ਜਿਹਦੇ ਵਿੱਚੋਂ ਪਿੱਛੇ ਸਾਡੀਆਂ ਚਾਰ ਬੱਚੀਆਂ ਜਿਹੜੀਆਂ ਪੁਲਿਸ ਭਰਤੀ ਦੇ ਵਿੱਚ ਹੁਣੇ ਇਸ ਟਾਈਮ ਸਿਲੈਕਟ ਹੋਈਆਂ। ਇੱਕ ਅਸੀਂ ਆਫੀਸਰ ਪ੍ਰੈਪਰੇਟਰੀ ਪ੍ਰੋਗਰਾਮ ਲੰਬੇ ਟਾਈਮ ਦਾ ਚਲਾ ਰਹੇ ਹਾਂ, ਜਿਹਦੇ ਵਿੱਚ ਕੁਝ ਬੱਚੇ ਬਹੁਤ ਜਿਹੜੇ ਪੜ੍ਹ ਕੇ ਅੱਗੇ UPSC, PPSC ਚ ਅਪੀਅਰ ਹੋਣਾ ਚਾਹੁੰਦੇ ਹੈਗੇ ਆ, ਸਿਵਲ ਸਰਵਿਸ ਚ ਅਪੀਅਰ ਹੋਣਾ ਚਾਹੁੰਦੇ ਆ, ਉਹਦੇ ਵਾਸਤੇ ਅਸੀਂ ਇਹਨਾਂ ਨੂੰ ਸਲੋਲੀ ਇੱਕ ਬੇਸ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਹਦੇ ਨਾਲ ਹੀ ਸਾਡੇ ਕੋਲੇ ਜਿਹੜੇ ਪਿਛਲੇ ਟਾਈਮ ਦੇ ਵਿੱਚ ਕੁਝ ਅੱਛੇ ਕੋਰਸ ਚੱਲ ਰਹੇ ਸੀਗੇ, ਜਿੱਦਾਂ ਕਿ BCom ਤੇ MCom। MCom ਹੁਣ ਸਾਡੇ ਇਲਾਕੇ ਦੇ ਆਸ-ਪਾਸ, ਮਲੋਟ ਨਹੀਂ, ਆਸ-ਪਾਸ ਵੀ ਬਹੁਤ ਘੱਟ ਕਾਲਜਾਂ 'ਚ ਹੈ। ਇਸੇ ਤਰੀਕੇ ਨਾਲ MA English, MA Economics, ਤਾਂ ਇਹੋ ਜਿਹੇ ਕੋਰਸ ਹੈ ਕਿ ਜਿਹੜੇ ਸਾਡੇ ਅਗਰ ਇਲਾਕੇ ਦੇ ਬੱਚੇ ਚਾਹਣ, ਉਹ ਇਹ ਮਾਸਟਰ ਡਿਗਰੀਆਂ ਕਰਕੇ ਆਪਦਾ ਭਵਿੱਖ ਨੂੰ ਬਹੁਤ ਸੁਨੱਖਾ ਬਣਾ ਸਕਦੇ ਆ। ਇਸੇ ਤਰੀਕੇ ਨਾਲ ਹੁਣ ਅਸੀਂ ਇਸ ਸੈਸ਼ਨ ਤੋਂ ਪੰਜਾਬ ਦੇ ਵਿੱਚੋਂ ਸਭ ਤੋਂ ਮੋਹਰੀ ਕਾਲਜਾਂ ਤੋਂ ਅੱਗੇ ਨਿਕਲਦੇ ਹੋਏ ਕੁਝ ਗਵਰਨਮੈਂਟ ਨੇ ਨਵੇਂ ਕੋਰਸਿਸ ਪ੍ਰਪੋਜ਼ ਕੀਤੇ ਸੀਗੇ, ਜਿਨ੍ਹਾਂ ਨੂੰ ਕਿ ਕਾਲਜ ਹੱਥ ਪਾਉਣ ਤੋਂ ਵੀ ਡਰਦੇ ਸੀ। ਅਸੀਂ ਆਪਣੇ ਆਪ ਤੇ ਡਿਸੀਜਨ ਲੈ ਕੇ ਸਾਰੇ ਕੋਰਸਾਂ ਨੂੰ ਹੱਥ ਪਾਇਆ, ਜਿਹਦੇ ਵਿੱਚੋਂ ਅੱਜ ਤੱਕ ਸਾਨੂੰ ਯੂਨੀਵਰਸਿਟੀ ਦੀਆਂ ਫਾਰਮੈਲਿਟੀਜ਼ ਜਾਂ ਬਾਕੀ ਕਰਕੇ ਇਸ session BSc Data Analytics, BBA Banking, Finance and Insurance, BBA Hospital Management ਤੇ BSc Travel and Tourism, ਇਹ ਚਾਰ ਕੋਰਸ ਫਾਈਨਲ ਹੋ ਕੇ ਸ਼ੁਰੂ ਹੋ ਚੁੱਕੇ ਆ, ਇਹਨਾਂ ਦੇ ਐਡਮਿਸ਼ਨਸ ਹੋ ਰਹੇ ਆ। ਜਿੱਥੇ ਮਹਾਰਾਜਾ ਰਣਜੀਤ ਸਿੰਘ ਕਾਲਜ ਦੇ ਵਿੱਚ BA course ਚੱਲਦਾ ਹੈ ਤੇ BA ਦੇ ਵਿੱਚ ਬੱਚੇ ਬਹੁਤ ਜ਼ਿਆਦਾ ਪਾਰਟਿਸਿਪੇਟ ਕਰਦੇ ਨੇ। ਹਰ ਕਾਲਜ ਸਮਾਜ ਦਾ ਜਿਹੜਾ ਆਈਨਾ ਇੱਕ ਰੂਪ ਹੈ, ਜੋ ਤਰੀਕੇ ਨਾਲ ਇਹਨੂੰ ਨਿਭਾ ਰਹੀ ਹੈ ਔਰ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਇਲਾਕੇ ਦੀਆਂ ਮੌਜੂਦ ਸ਼ਖਸੀਅਤਾਂ ਵੀ ਤਹਿ ਦਿਲੋਂ ਸਾਡੇ ਨਾਲ ਰਹਿੰਦੇ ਆ, ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ। ਔਰ ਇੱਕ ਹੁਣੇ ਮੈਨੂੰ ਮੇਰੇ WhatsApp ਤੇ ਲੈਟਰ ਆ ਗਿਆ ਤੇ ਮੈਂ ਤੁਹਾਨੂੰ ਜਾਣਕਾਰੀ ਹੁਣੇ ਦੇ ਦਿੰਦਾ। ਅਸੀਂ 2021 ਚ ਯੂਥ ਫੈਸਟੀਵਲ ਕਰਾਇਆ ਸੀ, ਤੁਸੀਂ ਸਾਰਿਆਂ ਨੇ ਦੇਖਿਆ ਸੀ। 4-5 ਦਿਨਾਂ ਦਾ ਫੰਕਸ਼ਨ ਹੁੰਦਾ ਬਹੁਤ ਵੱਡਾ। ਉਦੋਂ ਸਾਡੇ ਕੋਲੇ ਪਿਛਲੀ ਵਾਰ ਪ੍ਰਕਾਸ਼ ਸਿੰਘ ਬਾਦਲ ਜੀ, ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਆਪ ਆਏ ਸੀ ਔਰ ਕਾਲਜ ਨੂੰ ਉਹਨਾਂ ਨੇ ਇੰਨੇ ਖੁਸ਼ ਹੋਏ ਸੀ ਕਿ 11 ਲੱਖ ਰੁਪਏ ਦੇ ਕੇ ਗਏ ਸੀ ਉਸ ਟਾਈਮ। ਉਸ ਤੋਂ ਬਾਅਦ ਸਾਡੇ ਕੋਲ ਉਸ ਟਾਈਮ ਐਡੀਸ਼ਨਲ ਸੋਲੀਸਿਟਰ ਜਨਰਲ, ਅੱਜ ਵੀ ਜੋ ਐਡੀਸ਼ਨਲ ਸੋਲੀਸਿਟਰ ਜਨਰਲ ਹੈਗੇ ਆ ਸਤਪਾਲ ਜੈਨ ਜੀ, ਉਹ ਆਏ ਸੀ। ਉਸ ਤੋਂ ਸਿਵਾਏ ਯੂਨੀਵਰਸਿਟੀ ਦੀਆਂ ਸਾਰੀਆਂ ਕੰਟਰੋਲਰ, DCDC ਵਗੈਰਾ ਅਥਾਰਟੀ ਸੀਗੀਆਂ। ਉਸ ਟਾਈਮ MLA ਰਾਜਾ ਵੜਿੰਗ ਹੁੰਦੇ ਸੀ ਜਾਂ ਬਾਕੀ ਪਾਰਟੀਆਂ ਦੇ ਨੁਮਾਇੰਦੇ ਸਾਰੇ ਹੀ ਇਹ ਪਹੁੰਚੇ ਸੀਗੇ।
ਤੇ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਕਿ ਯੂਨੀਵਰਸਿਟੀ ਨੇ ਇਸ ਵਾਰ ਫੇਰ ਸਾਨੂੰ ਉਹ, ਅਸੀਂ ਈਵਨ ਇੱਛੁਕ ਨਹੀਂ ਸੀਗੇ, ਪਰ ਧੱਕੇ ਨਾਲ ਅਲਾਟ ਕੀਤਾ ਕਿ ਤੁਸੀਂ ਜੋ ਕਰਵਾ ਸਕਦੇ ਹੋ ਉਹ ਸਾਨੂੰ ਮਾਣ ਹੈ ਤੇ ਤੁਸੀਂ ਕਰਵਾਓ। ਤਾਂ ਅਸੀਂ ਹੁਣੇ ਸਾਨੂੰ ਅਲਾਟ ਹੋ ਗਿਆ ਕਿ ਯੂਥ ਫੈਸਟੀਵਲ ਇਸ ਵਾਰ ਫਿਰ ਪੰਜਾਬ ਯੂਨੀਵਰਸਿਟੀ ਦਾ ਅਸੀਂ ਕਰਵਾ ਰਹੇ ਹਾਂ ਔਰ ਇਹ ਅਕਤੂਬਰ ਦੇ ਜਿਹੜਾ ਤੀਜੇ ਹਫ਼ਤੇ
ਜੀ ਸਾਨੂੰ ਇਹ ਸੁਭਾਗ ਪ੍ਰਾਪਤ ਹੋਇਆ। ਕੀਰਤਨ ਜਥੇ ਨੇ ਬਹੁਤ ਹੀ ਰਸ ਭਿੰਨਾ ਕੀਰਤਨ ਕਰਕੇ ਸੰਗਤਾਂ ਨੂੰ ਜੋੜਿਆ। ਉਸ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਬਲਵੰਤ ਸਿੰਘ ਜੀ, ਜਿਹੜੇ ਕਿ SGPC ਦੇ ਗੁਰਦੁਆਰਾ ਸਾਹਿਬ ਥੇੜੀ ਸਾਹਿਬ ਦੇ ਹੈੱਡ ਗ੍ਰੰਥੀ ਹੈ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਗਾਥਾ ਸੁਣਾ ਕੇ, ਮਹਾਰਾਜਾ ਰਣਜੀਤ ਸਿੰਘ ਦੀ ਹਿਸਟਰੀ ਸੁਣਾ ਕੇ ਸੁਣ ਕੇ ਸਾਨੂੰ ਬਹੁਤ ਚੰਗਾ ਲੱਗਿਆ। ਔਰ ਉਸ ਤੋਂ ਬਾਅਦ ਪ੍ਰਿੰਸੀਪਲ ਸਾਹਿਬ ਨੇ ਕਾਲਜ ਦੀ ਜਿਹੜੇ ਪੂਰੇ ਸਾਲ ਦੀ ਰਿਪੋਰਟ ਪੜ੍ਹੀ ਹੈ। ਸੋ ਮੈਂ ਤਾਂ 2 ਮਿੰਟ ਲਈ ਆਪ ਦੇ ਧੰਨਵਾਦ ਕਰਨ ਦੇ ਲਈ ਸਮੁੱਚੀ ਕਮੇਟੀ ਵੱਲੋਂ ਸਾਡੇ ਸੰਸਥਾ ਦੇ ਚੇਅਰਮੈਨ ਸਰਦਾਰ ਮਨਦੀਪ ਸਿੰਘ ਜੀ ਬਰਾੜ ਸਾਹਿਬ, ਵਾਈਸ ਚੇਅਰਮੈਨ ਸਰਦਾਰ ਅਮਰੀਕ ਸਿੰਘ ਜੀ ਸਿੱਧੂ, ਸੈਕਟਰੀ ਪ੍ਰਿਤਪਾਲ ਜੀ ਗਿੱਲ ਸਾਹਿਬ, ਰਜਿੰਦਰ ਸਿੰਘ ਜੀ ਸੰਧੂ, ਮੇਜਰ ਸਿੰਘ ਜੀ, ਬਾਈ ਗੁਰਪ੍ਰੀਤ ਜੀ, ਬਾਈ ਬਰਿੰਦਰ ਜੀ ਤੇ ਸਾਡੇ ਸਤਿਕਾਰਯੋਗ ਅੰਕਲ ਕੌਰ ਸਿੰਘ ਜੀ ਬਰਾੜ, ਸਭ ਨੂੰ ਧੰਨਵਾਦ ਕਰਦਾ ਹਾਂ ਕਿ ਆਪ ਸਾਰਿਆਂ ਨੇ ਦਰਸ਼ਨ ਦੇ ਕੇ ਸਾਡੀ ਇਸ ਖੁਸ਼ੀ ਨੂੰ ਚਾਰ ਚੰਨ ਲਾਏ ਹੈ।